ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਰਮਲ ਸਿੰਘ ਮੰਡ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਸਕੱਤਰ, ਨਾਲ ਸਾਡੇ ਬਲਾਕ ਪ੍ਰਧਾਨ ਸਰਦਾਰ ਨਿਸ਼ਾਨ ਸਿੰਘ ਜੀ ਔਰ ਸਾਡੇ ਪਤਵੰਤੇ ਸੱਜਣ ਜਿਹੜੇ ਹੰਬੀਵਾਲ ਪਿੰਡ ਤੋਂ, ਜਿਨ੍ਹਾਂ ਨੇ ਇੱਕ ਉਪਰਾਲਾ ਕੀਤਾ ਹੈ ਹੜ੍ਹ ਪੀੜਤਾਂ ਵਾਸਤੇ ਵੀਰੋ, ਸਰਦਾਰ ਬਲਦੇਵ ਸਿੰਘ ਜੀ ਬਾਜਵਾ, ਬਲਬੀਰ ਸਿੰਘ ਜੀ ਸਾਡੇ ਸੈਕਟਰੀ ਸਾਹਿਬ, ਸੁਖਵਿੰਦਰ ਸਿੰਘ ਜੀ ਮੋਂਟੀ ਤੇ ਗੁਰਦਿਆਲ ਸਿੰਘ ਜੀ ਸਾਬਕਾ ਸਰਪੰਚ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕਰਕੇ ਜਿਹੜਾ ਵਾ ਡੰਗਰਾਂ ਦਾ ਚਾਰਾ ਜਿਹੜਾ ਅ, ਅ, ਲਿਆਂਦਾ ਗਿਆ ਆ ਵੀਰੋ। ਤੇ ਇਸੇ ਤਰ੍ਹਾਂ ਹੀ ਸਾਰਿਆਂ ਨੂੰ ਚਾਹੀਦਾ ਆ ਕਿ ਅੱਜ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਸਾਨੂੰ ਖੜਨ ਦਾ ਮੌਕਾ ਮਿਲਿਆ ਆ ਔਰ ਖੜਨਾ ਚਾਹੀਦਾ ਆ, ਕਿਉਂਕਿ ਅੱਜ ਬਹੁਤ ਹੀ ਨਾਜ਼ੁਕ ਹਾਲਾਤ ਦੇ ਵਿੱਚ ਸਾਡਾ ਪੰਜਾਬ ਜਾ ਰਿਹਾ ਆ। ਚਾਹੇ ਉਹ ਲਹਿੰਦਾ ਪੰਜਾਬ ਆ, ਚਾਹੇ ਉਹ ਚੜ੍ਹਦਾ ਪੰਜਾਬ ਆ, ਅੱਜ ਪੂਰਾ ਪੰਜਾਬ ਸਾਡਾ ਡੁੱਬ ਚੁੱਕਾ ਆ। ਜੇ ਆਪਾਂ ਗੱਲ ਕਰੀਏ ਆਪਣੇ ਕਪੂਰਥਲਾ ਜ਼ਿਲ੍ਹਾ ਦੀ, ਤੇ ਸਾਰੀ ਹੱਦ ਜਿੰਨੀ ਆਪਾਂ ਵੇਖਾਂਗੇ ਸਾਰਾ ਪਾਣੀ ਪਾਣੀ ਇੱਥੇ ਹੋਇਆ ਪਿਆ, ਸਾਰਾ ਕੁਝ ਖਤਮ ਹੋ ਗਿਆ। ਜੇ ਕੋਈ ਆਪਾਂ ਚਾਰੇ ਦੀ ਗੱਲ ਕਰੀਏ ਡੰਗਰਾਂ ਦਾ, ਉਹ ਵੀ ਖਤਮ ਹੋ ਗਿਆ, ਸਾਡੀਆਂ ਫਸਲਾਂ ਖਤਮ ਹੋ ਗਈਆਂ। ਤੇ ਸਾਡੇ ਵੀਰਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਇਹਨਾਂ ਸਾਰਿਆਂ ਨੇ, ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ, ਕਿਉਂਕਿ ਵੀਰੋ ਅੱਜ ਸਾਨੂੰ ਸਾਰਿਆਂ ਨੂੰ ਜ਼ਰੂਰਤ ਆ ਕਿ ਡੰਗਰਾਂ ਵਾਸਤੇ ਜਿਹੜਾ ਚਾਰਾ ਉਹ ਜ਼ਰੂਰੀ ਆ, ਕਿਉਂਕਿ ਜੇ ਆਪਾਂ ਲੰਗਰ ਲੈ ਕੇ ਆ ਸਕਦੇ ਆ ਤੇ ਜਿਹੜੇ ਡੰਗਰ ਆ ਵੀਰੋ ਉਹ ਤਾਂ ਚਾਰੇ ਨਾਲ ਰੱਜਣੇ ਆ, ਤੂੜੀ ਨਾਲ ਰੱਜਣੇ ਆ, ਚਾਹੇ ਦੂਸਰਾ ਕੋਈ ਚਾਰਾ ਲੈ ਕੇ ਆਉਣਾ ਆ। ਇਹਨਾਂ ਵੀਰਾਂ ਨੇ ਆ ਚੋਕਰ ਦੀ ਜਿਹੜੀ ਆ ਸੇਵਾ ਕੀਤੀ ਆ। ਤੇ ਵੀਰੋ ਇਸੇ ਤਰ੍ਹਾਂ ਹੀ ਹੋਰ ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆ ਕਿ ਵੱਧ ਚੜ ਕੇ ਜਿਹੜੀ ਸੇਵਾ ਵਾ ਇਸੇ ਤਰ੍ਹਾਂ ਆਪਾਂ ਕਰੀਏ, ਕਿਉਂਕਿ ਸਰਕਾਰਾਂ ਦੇ ਕੋਲੋਂ ਆਪਾਂ ਨੂੰ ਕੋਈ ਆਸ ਨਹੀਂ ਗੀ, ਆਪਾਂ ਨੂੰ ਆਸ ਆ ਤੇ ਆਪਣੇ ਦਾਨੀ ਸੱਜਣਾਂ ਦੀ ਆਸ ਆ। ਤੇ ਅਸੀਂ ਹੋਰ ਵੀ ਲੋਕਾਂ ਨੂੰ ਬੇਨਤੀ ਕਰਦੇ ਕਿ ਪ੍ਰਮਾਤਮਾ ਨੇ ਤੁਹਾਨੂੰ ਬਹੁਤ ਕੁਝ ਦਿੱਤਾ ਆ, ਉਸ ਦਿੱਤੇ ਹੋਏ ਵਿੱਚੋਂ ਥੋੜਾ ਥੋੜਾ ਇਕੱਠਾ ਕਰਕੇ ਇਸੇ ਤਰ੍ਹਾਂ ਹੀ ਆਪਾਂ ਜਿਹੜੇ ਹੜ੍ਹ ਪੀੜਤ ਲੋਕ ਆ, ਜਿਹੜੇ ਅੱਜ ਬੇਘਰ ਹੋ ਚੁੱਕੇ ਆ, ਉਹਨਾਂ ਵਾਸਤੇ ਆਪਾਂ ਜਿਹੜੀ ਹਿੰਮਤ ਮਾਰ ਸਕੀਏ। ਜੇ ਕੋਈ ਆਪਾਂ ਰਾਸ਼ਨ ਲਿਆ ਸਕਦੇ ਆ, ਚਾਹੇ ਆਪਾਂ ਤੂੜੀ ਲਿਆ ਸਕਦੇ ਆ, ਕੋਈ ਹੋਰ ਚਾਰਾ ਲਿਆ ਸਕਦੇ ਆ, ਉਹ ਜ਼ਰੂਰੀ ਪਹੁੰਚਾਓ, ਕਿਉਂਕਿ ਬਹੁਤ ਵੱਡਾ ਅੱਜ ਜਿਹੜਾ ਦਿੱਕਤ ਵਾ ਆ ਰਹੀ ਆ ਜਿਹੜੇ ਡੰਗਰਾਂ ਪਸ਼ੂਆਂ ਦੇ ਚਾਰੇ ਦੀ। ਇਸ ਕਰਕੇ ਬੇਨਤੀ ਆ ਵੀਰੋ ਵੱਧ ਚੜ ਕੇ, ਤੇ ਧੰਨਵਾਦ ਆ ਸਰਦਾਰ ਬਲਦੇਵ ਸਿੰਘ ਜੀ ਬਾਜਵਾ ਤੇ ਬਲਬੀਰ ਸਿੰਘ ਜੀ ਸਾਡੇ ਸੈਕਟਰੀ ਸਾਹਿਬ, ਸੁਖਵਿੰਦਰ ਸਿੰਘ ਜੀ ਮੋਂਟੀ ਤੇ ਹੋਰ ਸਾਡੇ ਗੁਰਦਿਆਲ ਸਿੰਘ ਜੀ ਸਰਪੰਚ ਤੇ ਸਮੂਹ ਹੋਰ ਇਲਾਕਾ ਨਿਵਾਸੀ ਜਿਹੜੇ ਆ, ਉਹਨਾਂ ਸਾਰਿਆਂ ਦਾ ਧੰਨਵਾਦ ਆ ਵੀਰੋ, ਦਿਲੋਂ ਧੰਨਵਾਦ ਆ, ਕਿਉਂਕਿ ਅੱਜ ਸਾਨੂੰ ਲੋੜ ਆ, ਫੇਰ ਦੁਬਾਰਾ ਬੇਨਤੀ ਕਰਦੇ ਆ ਕਿ ਲੋੜ ਆ ਆਪਣਿਆਂ ਦੇ ਨਾਲ ਖੜਨ ਦੀ, ਅੱਜ ਅੱਜ ਆਪਣੇ ਪੰਜਾਬ ਦੇ ਨਾਲ ਖੜਨ ਦੀ ਲੋੜ ਆ। ਤੇ ਆਪਾਂ ਨੂੰ ਸਰਕਾਰਾਂ ਤੋਂ ਫੇਰ ਆਹ, ਦੁਬਾਰਾ ਬੋਲਦੇ, ਕਿਉਂਕਿ ਅਜੇ ਤੱਕ ਸਰਕਾਰ ਦਾ ਕੋਈ ਸਮਾਨ ਨਹੀਂ ਇੱਥੇ ਤੱਕ ਪਹੁੰਚਾ। ਜੇ ਕੋਈ ਪਹੁੰਚਾ ਵੀ ਆ ਤੇ ਨਾ ਮਾਤਰ ਪਹੁੰਚਾ ਆ, ਕਿਉਂਕਿ ਜਿੰਨੀ ਲੋੜ ਆ ਉਨੀ ਇਨਕੁਆਇਰ ਇੱਥੇ ਨਹੀਂ ਹੋ ਰਹੀ। ਬਾਕੀ ਹੋਰ ਵੀ ਸਾਡੇ ਅੱਜ ਜਿੱਦਾਂ ਸਾਡੀ ਅੱਜ ਸ਼੍ਰੋਮਣੀ ਪ੍ਰਬੰਧਕ ਕਮੇਟੀ ਨਾਲ ਵੀ ਗੱਲ ਹੋਈ ਆ ਅੰਮ੍ਰਿਤਸਰ ਦੇ ਵਿੱਚ, ਉਹਨਾਂ ਦੇ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਵੀ ਕਿਹਾ ਕਿ ਅਸੀਂ ਤੁਹਾਡੇ ਇਸ ਇਲਾਕੇ ਨੂੰ ਕੱਲ੍ਹ ਨੂੰ ਡ- ਡੰਗਰ- ਪਸ਼ੂਆਂ ਦਾ ਚਾਰਾ ਚਾਹੇ ਹੋਰ ਜੋ ਵੀ ਸਮਾਨ ਆ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ। ਅੰਮ੍ਰਿਤਪਾਲ ਸਿੰਘ ਦੀ ਪਾਰਟੀ ਆ, ਵਾਰਸ ਪੰਜਾਬ ਦੇ, ਉਹਨਾਂ ਦਾ ਵੀ ਅੱਜ ਫੋਨ ਆਇਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਕੱਲ ਨੂੰ ਉਹਨਾਂ ਨੇ ਵੀ ਜਿਹੜਾ ਕਾਫੀ ਇੱਕ ਸਮਾਨ ਜਿਹੜੇ ਆ ਭੇਜਣੇ ਆ ਪਸ਼ੂਆਂ ਦੇ ਚਾਰੇ ਵਾਸਤੇ, ਕਿਉਂਕਿ ਅਸੀਂ ਬੇਨਤੀ ਜ਼ਿਆਦਾ ਇਹੋ ਕੀਤੀ ਆ ਕਿ ਪਸ਼ੂਆਂ ਦਾ ਚਾਰਾ ਵੱਧ ਤੋਂ ਵੱਧ ਲਿਆਂਦਾ ਜਾਵੇ, ਕਿਉਂਕਿ ਬਾਕੀ ਲੰਗਰ ਜਿਹੜਾ ਉਹਦੀ ਬਹੁਤ ਸੇਵਾ ਆ ਰਹੀ ਆ, ਜਿਹੜਾ ਪਸ਼ੂਆਂ ਦਾ ਚਾਰਾ ਉਹ ਘੱਟ ਆ ਰਿਹਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਰਲ ਮਿਲ ਕੇ ਸੀਨੀਅਰ ਕਾਂਗਰਸ ਆਗੂ ਆ ਜਿਹੜੇ ਸਾਡੇ ਇਸ ਪਿੰਡ ਦੇ ਹਬੀਬਵਾਲ ਦੇ, ਉਹਨਾਂ ਨੇ ਇਹ ਉਪਰਾਲਾ ਕੀਤਾ। ਦਿਲੋਂ ਧੰਨਵਾਦ ਆ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।